ਜਿਹੜਾ ਮੱਸਾ ਰੰਘੜ ਆ, ਜੇ ਮੈਂ ਕਹਿੰਦਾ ਵੀ ਅੱਜ ਵਾਲੇ ਮਾਹੌਲ ਦੇ ਵਿੱਚ ਜਿਵੇਂ ਅੱਜ ਇੱਕ ਸਿੱਖਾਂ 'ਚ ਵੈਰਾਈਟੀ ਪੈਦਾ ਹੋ ਗਈ ਆ, ਉਹ ਹੁੰਦੇ ਉਸ ਟਾਈਮ ਦੇ ਵਿੱਚ ਤਾਂ ਉਹਨਾਂ ਨੇ ਮੈਨੂੰ ਲੱਗਦਾ ਮੱਸਾ ਰੰਘੜ ਨੂੰ ਸਨਮਾਨਿਤ ਕਰ ਦੇਣਾ ਸੀਗਾ ਵੀ ਮੱਸਾ ਰੰਘੜ ਦੀ ਸੋਚ ਕਿੰਨੀ ਉੱਚੀ ਹੋ ਗਈ, ਮੱਸਾ ਰੰਘੜ ਅਪਗ੍ਰੇਡ ਹੋ ਗਿਆ, ਇਹ ਬੜਾ ਬੀਬਾ ਬਣ ਗਿਆ ਹੁਣ। ਕਿਉਂ? ਉਹਨਾਂ ਨੇ ਕਹਿਣਾ ਸੀ ਵੀ ਇਹ ਤਾਂ ਇੱਕ ਇਮਾਰਤ ਹੈ, ਇੱਕ ਬਿਲਡਿੰਗ ਆ, ਨਾ ਤਾਂ ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ। ਹੁਣ ਕਿਹੜਾ ਹੁਣ ਹੁਣ ਉਹਨੇ ਕਾਹਦੀ ਬੇਅਦਬੀ ਕਰਤੀ ਹੈ ਦਰਬਾਰ ਸਾਹਿਬ 'ਚ? ਉੱਥੇ ਕਿਹੜਾ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀਗਾ ਜੀ, ਉੱਥੇ ਕਿਹੜਾ ਸਹਿਜ ਪਾਠ ਹੋ ਰਿਹਾ ਸੀਗਾ? ਇੱਟਾਂ ਹੀ ਖੜੀਆਂ ਸੀ, ਇੱਕ ਕਮਰਾ ਸੀ। ਫਿਰ ਕਮਰੇ ਨੂੰ ਸਿੱਖ ਤਾਂ ਵਰਤ ਨਹੀਂ ਰਹੇ ਸੀ, ਸਿੱਖ ਤਾਂ ਜੰਗਲਾਂ 'ਚ ਬੈਠੇ ਸੀਗੇ। ਨਾ ਉੱਥੇ ਕੀਰਤਨ ਹੋ ਰਿਹਾ ਸੀ, ਨਾ ਉੱਥੇ ਕਥਾ ਹੋ ਰਹੀ ਸੀ, ਨਾ ਉੱਥੇ ਪਾਠ ਹੋ ਰਿਹਾ ਸੀਗਾ। ਚਲੋ ਉਹਦਾ ਰਾਜ ਸੀ, ਉਹਨੇ ਉੱਥੇ ਬੈਠ ਕੇ ਚਾਰ ਪੈਗ ਲਾ ਲਏ, ਫਿਰ ਕੀ ਹੋ ਗਿਆ? ਤੇ ਜੇ ਕੁਦਰਤੀ ਇਹੋ ਜਿਹੇ ਲੋਕਾਂ ਦੀ ਸੰਗਤ ਕੀਤੀ ਹੁੰਦੀ ਉਸ ਟਾਈਮ 'ਚ, ਇਹੋ ਜਿਹੇ ਕਮਲੇ ਲੋਕ ਹੁੰਦੇ ਸਿੱਖਾਂ 'ਚ, ਤਾਂ ਅੱਧਿਆਂ ਨੇ ਮੱਸੇ ਰੰਘੜ ਨੂੰ ਸਨਮਾਨਿਤ ਕਰਨ ਚਲੇ ਜਾਣਾ ਸੀਗਾ ਤੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੂੰ ਕਹਿਣਾ ਸੀ ਵੀ ਇਹ ਵਿਗੜੇ ਆ ਦਿਮਾਗ ਵਾਲੇ, ਸਰਕਾਰ ਨੂੰ ਚੰਗੀ ਤਰ੍ਹਾਂ ਪੱਟਾ ਫੇਰਨਾ ਚਾਹੀਦਾ ਇਹਨਾਂ ਤੇ, ਵੀ ਇਹ ਦੱਸ ਐਵੇਂ ਖੁੰਖਾਰ ਹੋ ਗਏ ਇਹ, ਇਹਨਾਂ ਨੂੰ ਕੀ ਲੋੜ ਆ ਵੀ ਉੱਥੇ ਬੈਠਾ ਇਹ ਵੱਢੀ ਜਾਂਦਾ, ਜਿਹੜਾ ਗੰਦ ਪਾਈ ਜਾਂਦਾ, ਫਿਰ ਕੀ ਆ, ਤੁਹਾਡਾ ਕਿਹੜਾ ਉੱਥੇ ਹੁਣ ਸੀਗਾ ਕੁਛ? ਉਹ ਤਾਂ ਇੱਕ ਇਮਾਰਤ ਹੈ, ਇਮਾਰਤ 'ਚ ਬੈਠਾ ਕਰੀ ਜਾਂਦਾ, ਫਿਰ ਕੀ ਆ, ਤੁਸੀਂ ਵੀ ਤਾਂ ਆਪਦੇ ਘਰੇ ਸ਼ਰਾਬਾਂ ਪੀਂਦੇ ਹੀ ਹੋ, ਤੁਹਾਡੇ ਘਰੇ ਕਿਹੜਾ ਡੀਜੇ ਵੱਜਦੇ ਨਹੀਂ, ਐਵੇਂ ਜ ਘਰੇ ਕੇ ਬਿਲਡਿੰਗ ਆ। ਜੇ ਅੱਜ ਵਾਲੇ ਖੋਪੜ ਪੁੱਠੇ ਵਾਲੇ ਲੋਕ ਹੁੰਦੇ ਤਾਂ ਇਦਾਂ ਕਰਨਾ ਸੀ। ਜਦੋਂ ਹਰ ਗੱਲ ਨੂੰ ਅਸੀਂ ਪੁੱਠ